ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵੱਡਿਆਂ ਨੂੰ ਸਤਿਕਾਰ, ਛੋਟਿਆਂ ਨੂੰ ਪਿਆਰ। ਅੱਜ ਅਸੀਂ ਦਰਸ਼ਨ ਕਰਨ ਜਾ ਰਹੇ ਹਾਂ ਜੀ। ਰਾਤੀ ਆ ਗਏ ਸੀ 2:30 ਵਜੇ, 29 ਘੰਟੇ, 29 ਆਵਰਸ ਡਰਾਈਵ ਕਰਕੇ ਅਸੀਂ ਆ ਗਏ ਸੀ। ਸੋ ਤਖਤ ਸ੍ਰੀ ਹਜੂਰ ਸਾਹਿਬ ਪਹੁੰਚ ਗਏ ਸੀ। ਕਿੰਨਾ ਸੋਹਣਾ ਮਾਹੌਲ ਬਾਹਰ ਦਾ। ਭਾਜੀ ਸ਼ੇਰ ਸਿੰਘ, ਭਰਜਾਈ ਜਗਜੀਤ ਸਿੰਘ ਔਰ ਬਾਹਰ ਦਾ ਮਾਹੌਲ। ਇਹ ਸੀ ਆਪਣਾ ਕਮਰਾ, ਰਾਤੀ ਸਾਨੂੰ ਮਿਲ ਗਿਆ ਸੀਗਾ। ਬਾਹਰ ਨਿਕਲਦੇ ਹੋਏ ਕਿੱਦਾਂ ਬਈ ਮਾਰਨਿੰਗ, ਔਰ ਸੋਹਣਾ ਮਾਹੌਲ ਬਾਹਰ। ਔਰ ਲਿਫਟ ਦਾ ਪ੍ਰਬੰਧ ਹੈ ਪੂਰਾ। ਇਹ ਹੈ ਜੀ ਗੁਰੂ ਗੋਬਿੰਦ ਸਿੰਘ ਜੀ NRI ਸਰਾਂ, ਹਜੂਰ ਸਾਹਿਬ, ਨਾਂਦੇੜ। ਇੱਥੇ ਦਾ ਜਿਹੜਾ ਮੌਸਮ ਮਹਾਰਾਸ਼ਟਰ ਦਾ 30 ਹੈ ਜੀ। ਗੱਡੀ ਅਸੀਂ ਰਾਤੀ ਪਾਰਕ ਕਰਤੀ ਸੀਗੀ ਔਰ ਇਸ ਤੋਂ ਬਾਅਦ ਅਸੀਂ ਜਾਵਾਂਗੇ ਜੀ ਗੋਆ। ਗੋਆ ਦਾ ਆਨੰਦ ਮਾਣ ਕੇ ਆਵਾਂਗੇ। ਚੱਲ ਪਏ ਜੀ ਆਪਾਂ ਦਰਸ਼ਨ ਕਰਨ ਤਖਤ ਸ੍ਰੀ ਹਜੂਰ ਸਾਹਿਬ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜੀ ਆਇਆਂ ਨੂੰ, ਸਵਾਗਤਮ, welcome. Sachkhand ਸ੍ਰੀ ਹਜੂਰ ਅਬਚਲ ਨਗਰ ਸਾਹਿਬ, ਨਾਂਦੇੜ, ਮਹਾਰਾਸ਼ਟਰ। कैसे हो? राम राम। ठीक हो? क्या बात है ਜੀ। ਕਿਰਪਾ ਤੁਹਾਡੀ ਬਹੁਤ ਜੀ, ਤੁਸੀਂ ਕਿਰਪਾ ਕੀਤੀ। ਇਹ ਮਾਤਾ ਭਾਗ ਕੌਰ ਜੀ ਦਾ ਤਪ ਸਥਾਨ ਜੀ। 6 ਸਾਲ 6 ਮਹੀਨੇ 6 ਘੜੀਆਂ ਇੱਥੇ ਕੀਤਾ ਸੀਗਾ। ਤਪ ਸਥਾਨ ਹੈ ਜੀ ਇਹਨਾਂ ਦਾ, ਮਾਤਾ ਭਾਗ ਕੌਰ ਜੀ ਦਾ। ਇਹ ਉਹਨਾਂ ਦੇ ਜੋ ਪੁਰਾਤਨ ਸ਼ਾਸਤਰ ਨੇ, ਧੰਨ ਆ ਜੀ। ਇਹ ਬੰਦੂਕ ਹੈ ਜੀ, ਰਾਈਫਲ ਉਹਨਾਂ ਦੇ ਹੱਥ, ਕਿਉਂਕਿ ਉਹਨਾਂ ਦਾ, ਮਾਤਾ ਜੀ ਦਾ ਕਿੰਨਾ ਸੀ, ਕੱਦ ਕਿੰਨਾ ਸੀਗਾ?
6.5 ਫੀਟ ਉੱਚਾ ਸੀ ਮਾਤਾ ਜੀ ਦਾ।
6.5 ਫੁੱਟ।
ਹਾਂਜੀ।
6.5।
ਤੁਸੀਂ ਰਿਕਾਰਡਿੰਗ ਕਰ ਲਓ।
ਇੱਕ ਮਿੰਟ।
ਉੱਥੇ ਦਰਸ਼ਨ ਕਰਕੇ ਆਓ।
ਅੱਛਾ। ਮਾਤਾ ਭਾਗੋ ਜੀ ਦੇ 40 ਮੁਕਤਿਆਂ ਦੇ ਪੁਰਾਤਨ ਸ਼ਸਤਰ।
ਸਾਡੇ ਨਾਨਾ ਜੀ, ਦਾਦਾ, ਸਾਡੇ ਨਾਨਾ ਜੀ, ਨਾਨੀ ਜੀ ਜੰਮੂ ਕਸ਼ਮੀਰ ਤੋਂ ਆਏ ਸੀ।
ਅੱਛਾ, ਉਹ ਦੱਸ ਗਏ ਅੱਗੇ ਤੋਂ।
ਉਹ ਮਿਲਟਰੀ ਵਿੱਚ ਸੀ। ਅੱਛਾ ਜੀ। ਉਹ ਇੱਥੇ ਆ ਗਏ ਤਾਂ ਇੱਥੇ ਹੀ ਰਹਿਣ ਵਾਸਤੇ ਹੋ ਗਏ। ਫਿਰ ਇੱਥੇ ਸਾਡੀ ਮੰਮੀ, ਮਾਸੀ, ਮਾਮੇ ਉਹ ਹੋ ਗਏ।
ਠੀਕ ਹੈ ਜੀ।
ਫਿਰ ਇੱਥੇ ਦਾਦਾ ਜੀ, ਉਹ ਸਭ ਇੱਥੇ ਦੇ ਹੀ ਹੈ।
ਸੋ ਇਹ ਜੀ,
ਪੰਜਾਬ ਤੋਂ ਆ ਕੇ ਇੱਥੇ ਸੇਵਾ ਕਰ ਰਹੇ।
ਮਾਤਾ ਭਾਗ ਕੌਰ ਜੀ ਦੇ ਅਗਲੇ ਪੰਜਵੀਂ ਪੀੜ੍ਹੀ ਚੱਲ ਰਹੀ ਹੈ, ਉਹਨਾਂ ਦੀ ਸੇਵਾ ਸਾਂਭੀ ਹੋਈ ਇੱਥੇ। ਸੋ ਉਹਨਾਂ ਵਿੱਚੋਂ ਮਾਤਾ ਜੀ, ਅੱਗੋਂ ਇਹ ਬੱਚੇ ਤਿਆਰ ਹੋ ਰਹੇ ਨੇ, ਇਹ ਵੀ ਉਹਨਾਂ ਚੋਂ ਹੈ। ਸੋ ਦਰਸ਼ਨ ਕੀਤੇ ਜੀ ਤੁਸੀਂ?
ਤੁਸੀਂ ਕਿੱਥੋਂ ਆਏ ਬਾਬਾ?
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਦੋਹਾਂ ਪਿਆਰਿਆਂ ਜੀ ਦੇ ਅੰਗੂਠੇ ਸਾਹਿਬ ਨੇ।
ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਦਾ ਇਹ ਅਸਥਾਨ ਹੈ ਜੀ।
ਪਰਿਵਾਰ ਦੇ ਬੱਚਿਆਂ ਦੀ ਅਰਦਾਸ ਬੇਨਤੀ ਕਰਾਂ।
ਇੱਥੇ ਜੋਤੀ ਜੋਤ ਸਮਾਏ ਸੀਗੇ, ਇੱਥੇ ਸੰਸਕਾਰ ਹੋਇਆ ਸੀ ਇਹਨਾਂ ਦਾ। ਠੀਕ ਹੈ। ਸੋ ਤਖਤ ਸ੍ਰੀ ਹਜੂਰ ਸਾਹਿਬ ਸੱਚਖੰਡ, ਗੁਰੂ ਸਾਹਿਬ ਕਿਰਪਾ ਕਰਨ ਜੀ, ਦਰਸ਼ਨ ਹੋ ਗਏ ਜੀ। ਤੇ ਹੁਣ ਅਸੀਂ ਜਾ ਰਹੇ ਹਾਂ ਬਾਬਾ ਨਿਧਾਨ ਸਿੰਘ ਜੀ ਲੰਗਰ ਹਾਲ। ਇਹ ਹੈ ਜੀ ਸਾਰਾ ਬਾਬਾ ਨਿਧਾਨ ਸਿੰਘ ਜੀ ਉਹਨਾਂ ਦਾ। ਗੁਰੂ ਸਾਹਿਬ ਨੇ ਕਿਹਾ ਸੀਗਾ, "ਹੱਥ ਮੇਰਾ ਖੀਸਾ ਤੇਰਾ।" ਇਹ ਹੈ ਜੀ ਬਾਬਾ ਨਿਧਾਨ ਸਿੰਘ ਜੀ। ਔਰ ਗੁਰੂ ਸਾਹਿਬ ਦੀ ਕਿਰਪਾ ਨਾਲ ਲੰਗਰ ਚੱਲਦੇ ਹੋਏ ਦੇਸੀ ਘਿਓ ਦੇ 24 ਘੰਟੇ ਔਰ ਰਹਿਣ ਦਾ ਪ੍ਰਬੰਧ ਪੂਰਾ। ਸੱਜੇ ਪਾਸੇ ਬਿਲਡਿੰਗ ਵੀ ਹੈ ਜੀ, ਖੱਬੇ ਪਾਸੇ ਵੀ ਹੈ। ਬਹੁਤ ਵਧੀਆ ਪ੍ਰਬੰਧ ਹੈ ਜੀ। ਗੁਰਦੁਆਰਾ ਲੰਗਰ ਸਾਹਿਬ, ਬਾਬਾ ਬਲਵਿੰਦਰ ਸਿੰਘ ਜੀ।
ਅੱਛਾ, ਇਹ ਬਾਬਾ ਬਲਵਿੰਦਰ ਸਿੰਘ ਜੀ ਨੇ।
ਹਾਂਜੀ। ਸੋ ਧੰਨ ਨੇ ਜੀ ਮਹਾਂਪੁਰਖ, ਸੇਵਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸੋ ਲੰਗਰ ਛਕਣ ਲੱਗੇ ਆਂ ਜੀ। ਬੜੀ ਕਿਰਪਾ ਹੋਈ, ਬਾਬਾ ਬਲਵਿੰਦਰ ਸਿੰਘ ਜੀ ਦੇ ਦਰਸ਼ਨ ਹੋ ਗਏ। ਧੰਨ ਆ ਜੀ ਬਾਬਾ ਨਿਧਾਨ ਸਿੰਘ ਜੀ ਲੰਗਰਾਂ ਵਾਲੇ। ਸੋ ਇਹ ਜੀ ਬਾਬਾ ਨਿਧਾਨ ਸਿੰਘ ਦਾ ਅਟੁੱਟ ਲੰਗਰ ਵਰਤ ਰਿਹਾ। ਕਿਰਪਾ ਜੀ ਗੁਰੂ ਸਾਹਿਬ ਦੀ। ਆਪਾਂ ਛਕਦੇ ਹਾਂ ਜੀ। ਸਾਰਾ ਲੰਗਰ ਦੇਸੀ ਘਿਓ ਤਿਆਰ ਹੁੰਦਾ ਜੀ, ਬਾਬਾ ਨਿਧਾਨ ਸਿੰਘ ਜੀ ਲੰਗਰ। ਇਹ ਸਥਾਨ ਜੀ ਜੋਗਿੰਦਰ ਸਿੰਘ ਜੀ ਮੋਨੀ, ਉਹਨਾਂ ਦਾ ਤਪ ਸਥਾਨ। ਆਪਾਂ ਅੱਗੇ ਜਾ ਰਹੇ ਹਾਂ ਜੀ ਬੰਦਾ ਘਾਟ, ਜਿੱਥੇ ਗੁਰੂ ਸਾਹਿਬ ਆ ਕੇ ਬਿਰਾਜਮਾਨ ਹੋਏ ਸਨ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਪਲੰਘ ਤੇ, ਪਲੰਘ ਤੇ ਜੋ ਉਹਨਾਂ ਦਾ ਮੰਜਾ ਸੀਗਾ। ਹਾਂ, ਬਸ ਇੱਥੇ ਰੋਕ ਦੇ, ਅੱਗੇ ਜਾਂ ਤਾਂ ਗੱਡੀ ਘੁਮਾ ਦੇ। ਇਹ ਜੀ ਗੁਰਦੁਆਰਾ ਬੰਦਾ ਘਾਟ ਸਾਹਿਬ ਜੀ, ਗੋਦਾਵਰੀ ਦੇ ਕੰਢੇ ਵਸਿਆ, ਸਾਹਮਣੇ ਗੋਦਾਵਰੀ ਪਾਣੀ ਔਰ ਇੱਧਰ ਗੁਰਦੁਆਰਾ ਸਾਹਿਬ। ਇਹ ਹੈ ਜੀ ਇਤਿਹਾਸ ਗੁਰਦੁਆਰਾ ਸਾਹਿਬ ਨੂੰ। ਗੁਰੂ ਗੋਬਿੰਦ ਸਿੰਘ ਜੀ ਇੱਥੋਂ ਆਏ ਸਨ ਅਨੰਦਪੁਰ ਸਾਹਿਬ ਤੋਂ, ਫਿਰ ਇੱਥੇ ਆ ਕੇ ਸੁਣਿਆ ਸੀ ਕਿ ਬਾਬਾ ਬੰਦਾ ਸਿੰਘ ਜੀ ਜੋ ਨੇ ਕਰਾਮਾਤ ਦੇ ਮਾਹਿਰ ਨੇ, ਕਰਾਮਾਤ ਦਿਖਾਉਂਦੇ ਸੀਗੇ, ਪਰ ਗੁਰੂ ਸਾਹਿਬ ਸਾਹਮਣੇ ਉਹਨਾਂ ਦੀ ਕੋਈ ਚੱਲੀ ਨਹੀਂ। ਤੇ ਫਿਰ ਗੁਰੂ ਸਾਹਿਬ ਨੇ ਇਹਨਾਂ ਨੂੰ ਫਿਰ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਨਾਮ ਦੇ ਕੇ ਫਿਰ ਸਰਹੰਦ ਤੋਰਿਆ ਸੀਗਾ। ਸੋ ਉਹਨਾਂ ਨੇ ਫਿਰ ਛੋਟੇ ਸਾਹਿਬਜ਼ਾਦਿਆਂ ਦਾ ਜੋ ਸਰਹੰਦ ਫਤਿਹ ਕੀਤੀ ਜਾ ਕੇ। ਇਹ ਸਥਾਨ ਹੋਇਆ ਜੀ ਬਾਬਾ ਬੰਦਾ ਸਿੰਘ ਬਹਾਦਰ, ਜਿੱਥੇ ਗੁਰੂ ਸਾਹਿਬ ਦੀ ਮਿਲਾਪ ਹੋਏ ਸਨ। ਪਹਿਲਾਂ ਉਹਨਾਂ ਦਾ ਨਾਮ ਲਛਮਣ ਸਿੰਘ, ਫਿਰ ਮਾਧੋ ਦਾਸ ਬੈਰਾਗੀ, ਉਸ ਤੋਂ ਬਾਅਦ ਫਿਰ ਬਾਬਾ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਬੰਦਾ ਸਿੰਘ ਬਹਾਦਰ ਜੀ ਦਾ ਖਿਤਾਬ ਨਾਮ ਦੇ ਕੇ ਤੋਰਿਆ ਸੀ ਪੰਜਾਬ ਵੱਲ। ਸੋ ਉਹਨਾਂ ਨੇ ਫਿਰ ਸਰਹੰਦ ਫਤਿਹ ਕੀਤੀ ਸੀ। ਇਹ ਉਹ ਸਥਾਨ ਹੈ ਜੀ। ਆਪਾਂ ਜੀ ਗੋਦਾਵਰੀ ਦੇ ਕੰਢੇ। ਸੋ ਸਵੇਰੇ ਦਰਸ਼ਨ ਕਰਾਂਗੇ, ਨਾਲ ਗਾਗਰ ਦੀ ਸੇਵਾ ਜਦੋਂ ਹੁੰਦੀ ਹੈ। ਇਹ ਹੈ ਜੀ ਘਾਟ ਬਣਾਇਆ ਇਹਨਾਂ ਨੇ, ਬੜਾ ਵਧੀਆ। ਸੂਰਜ ਡੁੱਬਦਾ ਹੋਇਆ, ਗੋਦਾਵਰੀ। ਇਹ ਸਥਾਨ ਹੈ ਜੀ ਗੁਰਦੁਆਰਾ ਨਗੀਨਾ ਘਾਟ। ਇਹ ਹੈ ਜੀ ਬਾਬਾ ਪ੍ਰਹਲਾਦ ਦਾਸ ਸਿੰਘ ਜੀ, ਬਾਬਾ ਆਲਾ ਸਿੰਘ ਜੀ, ਉਹ ਸ਼ਹੀਦ ਗੰਜ ਸਾਹਿਬ ਜੀ। ਸੰਗਤਾਂ ਆਨੰਦ ਮਾਣਦੀਆਂ ਹੋਈਆਂ, ਗਰਮਾ ਗਰਮ ਪਰੌਂਠੇ, ਪਕੌੜੇ। ਇੱਧਰ ਹੈ ਜੀ ਬਾਬਾ ਬੁੱਢਾ ਜੀ, NRI ਸਰਾਂ, ਰਹਿਣ ਲਈ ਜਗ੍ਹਾ। ਆਪਾਂ ਹੁਣ ਗੱਡੀ ਜਾਂਦੇ ਜੀ, ਲੇਜ਼ਰ ਸ਼ੋਅ ਦੇਖਣ ਚੱਲੇ ਆਂ। ਗੱਡੀ ਆ ਗਈ ਆਪਣੀ। ਲੇਜ਼ਰ ਸ਼ੋਅ ਦੇਖਣ ਆਏ ਸੀਗੇ, ਪਰ ਬੰਦ ਹੈਗਾ ਕਿਸੇ ਕਾਰਨ ਕਰਕੇ। ਆਪਾਂ ਹੁਣ ਮੱਥਾ ਟੇਕ ਕੇ ਚੱਲਦੇ ਆਂ, ਕਿਉਂਕਿ ਇੱਥੇ ਇਹਨਾਂ ਨਾਲ ਬਹੁਤ ਵਧੀਆ ਪਾਰਕ ਬਣੀ ਹੋਈ ਹੈ। ਇਹ ਗੁਰਦੁਆਰਾ ਸਾਹਿਬ ਹੈ ਜੀ, ਗੁਰਦੁਆਰਾ ਗੋਬਿੰਦ ਬਾਗ ਜੀ। ਕਿੰਨੇ ਸੋਹਣੇ ਫੁੱਲ ਜੀ, ਗੁਰੂ ਕੇ ਬਾਗ ਗੁਰਦੁਆਰਾ ਸਾਹਿਬ ਲੱਗੇ ਹੋਏ। ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ, ਸੋਹਣੇ ਫੁੱਲ ਲੱਗੇ ਹੋਏ ਜੀ। ਬਹੁਤ ਤਕੜੇ ਤਕੜੇ ਘੋੜੇ ਜੀ। ਵਾਹ ਜੀ ਵਾਹ, ਕਿੰਨੇ ਲੰਬੇ ਚੌੜੇ ਘੋੜੇ ਔਰ ਸੋਹਣੇ ਜੀ, ਬਹੁਤ ਸੋਹਣੇ। ਕੱਦ ਕਾਠ ਬਹੁਤ ਲੰਬਾ ਇਹਨਾਂ ਦਾ। ਇਹ ਪੂਰਾ ਕਾਲਾ ਜੀ। ਇਹ ਕਿੰਨਾ ਸੋਹਣਾ ਜੀ। ਲੋ ਜੀ, ਬਾਬਾ ਜੀ ਲੈ ਕੇ ਆ ਰਹੇ। ਇਹਦਾ ਨਾਮ ਕੀ ਬਾਬਾ ਜੀ?
ਬਾਬਾ ਅਨਮੋਲ ਸਿੰਘ ਜੀ।
ਅਨਮੋਲ। ਤੇ ਇਹ ਵੰਸ਼ ਦਾ ਇਹ ਘੋੜਾ ਹੈ?
ਹਾਂ, ਗੱਦੀ ਚਲੀ ਆ ਰਹੀ ਗੁਰੂ ਮਹਾਰਾਜ ਦੇ ਨਾਂ ਤੇ ਸੇਵਾ ਚਲੀ ਆਂਦੀ।
ਗੱਦੀ ਵਾਲਾ ਘੋੜਾ ਜੀ, ਪਾਤਸ਼ਾਹੀ ਦਸਵੀਂ, ਬਾਬਾ ਅਨਮੋਲ ਸਿੰਘ ਜੀ।
ਇਸ ਤਰ੍ਹਾਂ ਸ਼ਿੰਗਾਰਦੇ ਆ।
ਸੋ ਵਾਹ ਜੀ ਵਾਹ।
ਇਸ ਤਰ੍ਹਾਂ।
ਵਾਹਿਗੁਰੂ। ਆਪਾਂ ਹੱਥ ਲਾਉਂਦੇ ਜੀ।
ਪਹਿਲੇ ਹੱਥ ਲਾਇਆ ਜੀ।
यहाँ हाथ लगाना, यहाँ, उधर वो नहीं। ਚੜ੍ਹਦੀ ਕਲਾ।
ਬਾਬਾ ਜੀ, ਕਿੰਨਵੀਂ ਪੀੜ੍ਹੀ?
ਗੱਦੀ ਚਲੀ ਆ ਰਹੀ ਜੀ, 10-12 ਘੋੜੇ ਦੀ ਸੇਵਾ ਦੀ।
ਵਾਹਿਗੁਰੂ। ਭਾਈ ਸਾਹਿਬ ਜੀ ਕਿਰਪਾ ਕਰਨ ਲੱਗੇ, ਬਹੁਤ ਪੁਰਾਣੇ ਸੇਵਾ ਕਰਦੇ ਇੱਥੇ। ਇਹ ਕੀ ਨਾਮ ਭਾਈ ਸਾਹਿਬ ਜੀ?
ਮੇਰਾ ਨਾਮ ਰਾਜਾ ਸਿੰਘ ਹੈਗਾ।
ਰਾਜਾ ਸਿੰਘ ਜੀ। ਸੋ ਜੀ, ਔਰ ਇੱਧਰ ਭਾਈ ਸਾਹਿਬ ਜੀ ਰਘਵੀਰ ਸਿੰਘ ਜੀ, ਇਹਨਾਂ ਘੋੜਿਆਂ ਦੀ ਸੇਵਾ ਸੰਭਾਲ ਕਰਦੇ ਆ।
ਇਹ ਸਾਰੇ ਨਵੇਂ ਘੋੜੇ ਆਏ ਜੀ, ਇਹ ਵਛੇਰਾ ਨਵਾਂ ਆਇਆ ਹੈਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਆ ਜਾਓ, ਇੱਧਰ ਆ ਜਾਓ।
ਸੋ ਭਾਈ ਸਾਹਿਬ ਜੀ ਸਾਰੀ ਸਵਾਰੀ ਕਰਾਉਣ ਲੱਗੇ, ਕਹਿੰਦੇ ਉੱਤੇ ਬਹਿ ਜਾਓ। ਬੜੇ ਭਾਗ ਨੇ, ਵੱਡੇ ਭਾਗ ਹੋਣਗੇ ਜੀ।
हाथ देखो। ओए, माधव। हाँ बच्चे। बच्चे। हाँ बेटा। इसका कट कर दो यार तू। चल बेटा, माधव। आ जा।
आ जाओ, हाथ लाओ।
हाँ बेटा। हाँ बच्चे। पक्के सवार है, हाँ, ਬੋਲੇ ਸੋ ਨਿਹਾਲ। है सवार है पक्के।
नहीं, नहीं, सामने, सामने से, पीछे नहीं जाना। पीछे जाने से घोड़ी घोड़े वहाँ आता है। ये सामने बैठा। उधर देखो, उधर देखो, उधर, उधर।
ਚਲੋ ਬਸ।
ਕੋਈ ਇੱਕ ਮਿੰਟ, ਹਾਂ।
जब हम बोले जब उधरो, राइट। उधर।
ਇਹ ਆ ਜੀ ਘੋੜਾ ਅਨਮੋਲ ਸਿੰਘ ਜੀ, ਬਾਬਾ ਅਨਮੋਲ ਸਿੰਘ ਜੀ ਦਾ ਨਾਂ ਹੈ। ਗੱਦੀ ਵਾਲਾ ਘੋੜਾ ਪਾਤਸ਼ਾਹੀ ਦਸਵੀਂ। ਜਦੋਂ ਦੁਸਹਿਰਾ ਹੋਲਾ ਮਹੱਲਾ ਹੁੰਦਾ ਜੀ, ਇਹ ਘੋੜੇ ਨੂੰ ਸਜਾ ਕੇ ਫਿਰ ਇਹ ਆਪਣੇ ਆਪ ਭੱਜਦਾ ਹੈ। ਔਰ ਜੋ ਉੱਧਰ ਪੰਜ ਹੈ, ਪੰਜ ਘੋੜੇ, ਉਹ ਪੰਜ ਪਿਆਰਿਆਂ ਦੇ ਆ ਜੀ। ਦੂਜੇ ਘੋੜੇ ਜਿਹੜੇ ਪੰਜ ਨੇ, ਉਹ ਖਾਲੀ ਹੁੰਦੇ ਨੇ, ਉਹ ਪੰਜਾਂ ਪਿਆਰਿਆਂ ਵਾਸਤੇ ਸਪੈਸ਼ਲ ਹੁੰਦੇ ਨੇ, ਫਿਰ ਉਹ ਖਾਲੀ ਭੱਜਦੇ ਨੇ। ਤੇ ਇਹ ਜੀ, ਇਹ ਗੁਰੂ ਸਾਹਿਬ ਵਾਸਤੇ ਜਿਹੜੇ ਨੇ, ਗੁਰੂ ਸਾਹਿਬ ਤੇ ਸਵਾਰੀ ਕਰਦੇ ਆ, ਮਹੱਲਾ ਕੱਢਿਆ ਜਾਂਦਾ ਫਿਰ ਇੱਥੇ। ਸੋ ਧੰਨ ਹੋ ਗਏ ਜੀ ਦਰਸ਼ਨ ਕਰਕੇ, ਬਹੁਤ ਆਨੰਦ ਹੋਇਆ ਜੀ। ਆਪਾਂ ਕਰ ਲਏ ਜੀ ਦਰਸ਼ਨ। ਇਹ ਆ ਜੀ ਘੋੜੇ ਦੀ ਖੁਰਾਕ, ਚਣੇ। ਬਾਬਾ ਜੀ।
ਬਾਬਾ ਜੀ, ਤੁਸੀਂ ਆ ਗਏ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ। ਲਓ ਜੀ, ਛਕਦੇ ਆਂ ਜੀ ਥੋੜ੍ਹਾ ਪਰੌਂਠਾ। ਬਹੁਤ ਵਧੀਆ। ਕਿਹੜਾ ਮਿਕਸ ਹੈ? ਮਿਕਸ ਹੈ ਭਾਜੀ?
ਗੋਭੀ, ਗੋਭੀ।
ਗੋਭੀ ਦਾ, ਹਾਂ, ਗੋਭੀ ਦਾ ਦੇ, ਇੱਕ ਪਰੌਂਠਾ ਦੇ ਦੇ। ਬਹੁਤ ਬਿਜ਼ੀ ਹੈ ਜੀ। ਆਪਾਂ ਛਕਦੇ ਹਾਂ ਹੁਣ। ਸਾਡਾ ਪਰੌਂਠਾ ਆਉਣ ਲੱਗਾ ਗੋਭੀ ਵਾਲਾ ਤੇ ਨਾਲ ਕੇਸਰ ਵਾਲਾ ਦੁੱਧ। ਨਾਲ ਖਾਣੇ ਜੀ ਪਕੌੜੇ, ਦੁੱਧ ਬਾਅਦ ਚ ਪੀਂਦੇ ਹਾਂ ਜੀ। ਲਓ ਜੀ, ਭਾਜੀ ਹੋਣਾਂ ਦਾ ਆ ਗਿਆ ਦੁੱਧ ਕੇਸਰ ਵਾਲਾ। ਅਸੀਂ ਲਈ ਹੈ ਜੀ ਕੌਫੀ। ਪਰੌਂਠਾ ਸਾਡਾ ਆ ਰਿਹਾ ਗੋਭੀ ਵਾਲਾ। ਆ ਗਿਆ ਜੀ ਆਪਣਾ ਪਰੌਂਠਾ ਗੋਭੀ ਵਾਲਾ।
ਅਸੀਂ ਪਹੁੰਚ ਗਏ ਹਾਂ ਜੀ ਲੰਗਰ ਪਾਣੀ ਛਕ ਕੇ ਆਪਣੇ ਕਮਰੇ 'ਚ। ਨਮਸਕਾਰ ਹੋ ਗਈ ਗੁਰਦੁਆਰਾ ਸਾਹਿਬ, ਮਿੱਠੀ ਬਾਉਲੀ, ਨਗੀਨਾ ਘਾਟ, ਬੰਦਾ ਘਾਟ, ਭਜਨਗੜ੍ਹ ਦਰਸ਼ਨ ਹੋ ਗਏ ਜੀ। ਆਪਾਂ ਹੁਣ ਦਰਸ਼ਨ ਕਰਨ ਤੋਂ ਬਾਅਦ ਆ ਗਏ ਕਮਰੇ 'ਚ। ਅਸੀਂ ਸਵੇਰੇ ਕੋਸ਼ਿਸ਼ ਕਰਾਂਗੇ ਜੀ ਗਾਗਰ ਦੀ ਸੇਵਾ ਨਾਲ ਗੋਦਾਵਰੀ 'ਚ ਜੋ ਗੋਦਾਵਰੀ ਦਾ ਜਲ ਲੈ ਕੇ ਇਸ਼ਨਾਨ ਕਰਾਇਆ ਜਾਂਦਾ ਹੈ ਸ਼ਾਸਤਰਾਂ ਨੂੰ, ਉਹਦੇ ਵਿੱਚ ਸਵੇਰੇ ਦਰਸ਼ਨ ਕਰੀਏ, ਉਸ ਵਿੱਚ ਸਵੇਰੇ ਦਰਸ਼ਨ ਕਰੀਏ, ਸੰਗਤ ਦੇ ਦਰਸ਼ਨ ਕਰੀਏ। ਆਪਾਂ ਹੁਣ ਥੋੜ੍ਹਾ ਆਰਾਮ ਕਰਦੇ ਹਾਂ ਜੀ। ਇਸ ਵਲੋਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਤੁਹਾਨੂੰ ਹੋਰ ਵੀ ਇਸ ਤਰ੍ਹਾਂ ਦੇ ਨਜ਼ਾਰੇ ਦਿਖਾਉਂਦੇ ਰਹੀਏ ਔਰ ਇਸ ਤਰ੍ਹਾਂ ਹੀ ਗੁਰੂ ਘਰ ਦੇ ਸਥਾਨਾਂ ਦੇ ਵੀ ਦਰਸ਼ਨ ਕਰਾਉਂਦੇ ਰਹੀਏ ਔਰ ਨਾਲ ਕੁਦਰਤ ਦੇ ਜੋ ਨਜ਼ਾਰੇ ਹਨ, ਦ੍ਰਿਸ਼ ਹਨ, ਉਹ ਦਿਖਾਉਂਦੇ ਰਹੀਏ। ਆਪਣਾ ਖਿਆਲ ਰੱਖਿਓ ਜੀ। ਧੰਨਵਾਦ।